ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਦਸ ਤਰੀਕ ਦਾ ਜ਼ਿਕਰ ਕਰਿਆ ਜਾਵੇ ਤਾਂ ਸੈਨੇਟ ਇਲੈਕਸ਼ਨ ਨੂੰ ਲੈ ਕੇ ਅੱਜ ਵੱਡਾ ਪ੍ਰਦਰਸ਼ਨ ਹੈ, ਪਰ ਉਸ ਤੋਂ ਪਹਿਲਾਂ ਚੰਡੀਗੜ੍ਹ ਚੰਡੀਗੜ੍ਹ ਐਂਟਰਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਅਗਰ ਤੁਸੀਂ ਘਰ ਤੋਂ ਚੰਡੀਗੜ੍ਹ ਆ ਰਹੇ ਹੋ ਤਾਂ ਸਾਵਧਾਨ, ਕਿਉਂਕਿ ਵੱਡਾ ਜਾਮ ਜਿਹੜਾ ਉਹ ਇਸ ਵੇਲੇ ਤਾਂ ਸਖਤ ਚੈਕਿੰਗ ਚੋਂ ਗੁਜ਼ਰਨਾ ਪੈ ਸਕਦਾ। ਦੇਖ ਸਕਦੇ ਹੋ ਤੁਸੀਂ ਇਸ ਵੇਲੇ ਇਹ ਚੰਡੀਗੜ੍ਹ ਐਂਟਰਸ ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਪੱਧਰ ਤੇ ਚੰਡੀਗੜ੍ਹ ਪੁਲਿਸ ਤਾਇਨਾਤ ਆ। ਰੋਸ਼ਨ, ਇੱਧਰ ਤਸਵੀਰਾਂ ਦਿਖਾ ਦਿਓ। ਦੇਖ ਸਕਦੇ ਹੋ ਤੁਸੀਂ ਚੰਡੀਗੜ੍ਹ ਜੇ ਤੁਸੀਂ ਐਂਟਰ ਕਰਨਾ ਤਾਂ ਉਸ ਤੋਂ ਪਹਿਲਾਂ ਜਿਹੜੀ ਆ ਵੱਡੀ ਪੱਧਰ ਤੇ ਪੁਲਿਸ ਤਾਇਨਾਤ ਹੈ, ਕਿਉਂਕਿ ਦਸ ਤਰੀਕ ਨੂੰ ਜਿਹੜਾ ਵਿਦਿਆਰਥੀਆਂ ਵੱਲੋਂ ਧਰਨਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ, ਉਸ ਦੇ ਮੱਦੇਨਜ਼ਰ ਜਿਹੜੀ ਸੁਰੱਖਿਆ ਜਿਹੜੀ ਆ ਉਹ ਵਧਾਈ ਹੋਈ ਆ। ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ। ਚੰਡੀਗੜ੍ਹ ਆਉਣ ਤੋਂ ਪਹਿਲਾਂ ਇੱਕ ਵਾਰ ਆਹ ਤਸਵੀਰ ਜ਼ਰੂਰ ਦੇਖ ਲਓ। ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, Daily Post Punjabi ਤੇ ਤਸਵੀਰਾਂ ਨੇ। ਲੰਬਾ ਜਾਮ ਜਿਹੜਾ ਉਹ ਪਿੱਛੇ ਤੱਕ ਹੈ, ਕਿਉਂਕਿ ਸਖਤ ਸੁਰੱਖਿਆ ਇੰਤਜ਼ਾਮਾਤ ਜਿਹੜੇ ਨੇ ਉਹ ਚੰਡੀਗੜ੍ਹ ਪੁਲਿਸ ਵੱਲੋਂ ਕੀਤੇ ਗਏ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਤਾਈਂ ਪਹੁੰਚਾ ਰਹੇ ਹਾਂ, ਦੇਖ ਸਕਦੇ ਹੋ ਇਹ ਚੰਡੀਗੜ੍ਹ ਪੰਜਾਬ ਚੰਡੀਗੜ੍ਹ ਬਾਰਡਰ ਦੀਆਂ ਇਹ ਤਸਵੀਰਾਂ ਨੇ। ਚੰਡੀਗੜ੍ਹ ਤੁਹਾਡਾ ਸਵਾਗਤ ਹੈ। ਇੱਥੋਂ ਚੰਡੀਗੜ੍ਹ ਸ਼ੁਰੂ ਹੋ ਜਾਂਦਾ, ਤਾਂ ਉਸ ਤੋਂ ਪਹਿਲਾਂ ਦੇਖੋ ਜਿਹੜੀ ਬੈਰੀਗੇਡ ਕੀਤੀ ਹੋਈ ਹੈ। ਤਾਂ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਕਿਹੜੇ ਮੈਯਰਮੈਂਟਸ ਨੇ। ਸਰ, ਇਹ ਚੈਕਿੰਗ ਕਰ ਰਹੇ ਹੈ ਜੀ?
ਜੀ ਬਿਲਕੁਲ ਚੈਕਿੰਗ ਕਰ ਰਹੇ ਆ।
ਹੂੰ ਕਿਹੜੀ ਕਿਹੜੀ ਗੱਡੀ ਦੀ ਚੈਕਿੰਗ ਕਰ ਰਹੇ ਹੋ?
ਜੋ ਅਦਰ ਸਟੇਟ ਤੋਂ ਉਧਰ ਪੰਜਾਬ ਤੋਂ ਗੱਡੀਆਂ ਆ ਰਹੀਆਂ ਸਾਰੀ, ਉਹਨਾਂ ਚੈਕਿੰਗ ਕਰ ਰਹੇ ਆ ਵੀ ਕੋਈ ਮਾ ਬੱਚੇ ਜਾਂ ਉਹ ਦੂਸਰੇ ਸ਼ਰਾਰਤੀ ਅਨਸਰ ਨਾ ਹੋ, ਇਸ ਕਰਕੇ ਇਧਰ ਸੇ।
ਹੂੰ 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 ਕਿਹੜੇ ਪੈਰਾਮੀਟਰਸ ਨੇ ਜਿਹੜੇ ਚੈਕਿੰਗ ਦੇ ਤੁਸੀਂ ਬਣਾ ਰਹੇ ਹੋ? ਹੁਣ ਪੰਜਾਬ ਦੀ ਰਾਜਧਾਨੀ ਆ, ਵਰਕਿੰਗ ਡੇ ਹੈ, ਸੋਮਵਾਰ ਦਾ ਦਿਨ ਹੈ, ਬਹੁਤ ਸਾਰੀਆਂ ਚੀਜ਼ਾਂ ਨੇ, ਉਸ ਦੇ ਮੱਦੇਨਜ਼ਰ ਪੈਰਾਮੀਟਰ ਤਾਂ ਫਿਕਸ ਕਰਿਆ ਹੀ ਹੋਣਾ ਕਿ ਆਹ ਗੱਡੀਆਂ ਦੇਖ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ ਹੀ ਸਾਰੀ ਜਿਸ ਤਰ੍ਹਾਂ ਕਾਲਜ ਵਾਲੀ ਬੱਸਾਂ ਹੈ, ਸਕੂਲ ਬੱਸਾਂ ਹੈ, ਔਰ ਕੋਈ
ਹੂੰ ਕਾਲਜ ਵਾਲੀਆਂ ਬੱਸਾਂ 'ਚ ਏਐਸਆਈ ਸਾਹਿਬ ਕੀ ਹੋਊਗਾ?
ਵੀ ਉਹ ਕੋਈ ਸ਼ਰਾਰਤੀ ਅਨਸਰ ਨਾ ਹੋ, ਬੱਚੇ ਨਾ ਹੋ, ਕੋਈ ਸ਼ਰਾਰਤ ਨਾ ਕਰੇ।
ਹਾਂ, ਯੂਨੀਵਰਸਿਟੀ ਦੇ ਪ੍ਰੋਗਰਾਮ ਕਰਕੇ।
ਹਾਂਜੀ ਹਾਂਜੀ।
ਤਾਂ ਬਿਲਕੁਲ ਕਹਿੰਦੇ ਜਿਹੜਾ ਸ਼ੱਕ ਦੇ ਆਧਾਰ ਤੇ ਸ਼ਰਾਰਤੀ ਅਨਸਰਾਂ ਨੂੰ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖੋ ਸ਼ਰਾਰਤੀ ਅਨਸਰਾਂ ਨੂੰ, ਤਾਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ। ਗੱਲਬਾਤ ਹੋਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਲੰਬਾ ਜਾਮ ਹੈ। ਤਾਂ ਇਹ ਬਾਰਡਰ ਜਿਹੜਾ ਇਹ ਪੰਜਾਬ ਚੰਡੀਗੜ੍ਹ ਦਾ ਬਾਰਡਰ ਹੈ, ਇੱਕ ਇੱਕ ਗੱਡੀ ਇੱਕ ਇੱਕ ਗੱਡੀ ਕੱਢੀ ਜਾਵੇ, ਕਹਿੰਦੇ ਹਰ ਇੱਕ ਗੱਡੀ ਨੂੰ ਬਾਰੀਕੀ ਦੇ ਨਾਲ ਚੈਕਿੰਗ ਕਰ। ਤਦ
Okay madam, thank.
ਇਹ ਪੁੱਛ ਗਿੱਛ ਹੋ ਰਹੀ ਹੈ ਜੀ।
ਤਾਂ ਸਿੱਧੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਵੀਵੀਆਈਪੀ ਮੂਵਮੈਂਟ ਵੀ ਜਿਹੜੀ ਹੋ ਰਹੀ ਹੈ ਉਸ ਤੋਂ ਪਹਿਲਾਂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿਹੜੇ ਅਫਸਰ ਸਾਹਿਬਾਨ ਨੇ ਉਹ ਇੱਥੇ ਆ ਰਹੇ ਨੇ। ਚੈਕਿੰਗ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਐਸਐਸਪੀ ਚੰਡੀਗੜ੍ਹ ਪਹੁੰਚੇ ਨੇ, ਖਾਸ ਤੌਰ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਐਸਐਸਪੀ ਨੇ ਚੰਡੀਗੜ੍ਹ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਚੈਕਿੰਗ ਕਿਹੜੇ ਪੈਰਾਮੀਟਰਸ ਨੇ। ਤਾਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ, ਐਸਐਸਪੀ ਚੰਡੀਗੜ੍ਹ ਇੱਥੇ ਖਾਸ ਤੌਰ ਤੇ ਪਹੁੰਚੇ ਨੇ। ਤੇ ਮੋਹਾਲੀ ਚੰਡੀਗੜ੍ਹ ਦੇ ਬਾਰਡਰ ਤੇ ਜੇ ਗੱਲ ਕੀਤੀ ਜਾਵੇ ਤਾਂ ਵੱਡੀ ਚੈਕਿੰਗ ਇਸ ਵੇਲੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਹੀ ਪੁਲਿਸ ਜਿਹੜੀ ਹੈ ਉਹ ਤਾਇਨਾਤ ਕੀਤੀ ਹੋਈ ਹੈ। ਤਾਂ ਦੇਖੋ ਪੁਲਿਸ ਪੁਲਿਸ ਬਲ ਦੇਖੋ ਕਿੰਨੇ ਵੱਡੇ ਪੱਧਰ ਤੇ ਪੁਲਿਸ ਹੈ ਜਿਹੜੀ ਉਹ ਪੰਜਾਬ ਚੰਡੀਗੜ੍ਹ ਬਾਰਡਰ ਤੇ ਤਾਇਨਾਤ ਆ। ਹਰ ਇੱਕ ਗੱਡੀ ਬਾਰੀਕੀ ਦੇ ਨਾਲ ਚੈੱਕ ਕੀਤੀ ਜਾ ਰਹੀ ਹੈ। ਕੋਸ਼ਿਸ਼ ਕਰਦੇ ਹਾਂ ਕਿ ਐਸਐਸਪੀ ਚੰਡੀਗੜ੍ਹ ਦੇ ਨਾਲ ਗੱਲਬਾਤ ਕੀਤੀ ਜਾਵੇ। ਇੱਕ ਇੱਕ ਗੱਡੀ ਜਿਹੜੀ ਆ ਉਹ ਨਿਕਲਣ ਦਿੱਤੀ ਜਾ ਰਹੀ ਆ। ਤਾਂ ਸਿੱਧੀਆਂ ਤਸਵੀਰਾਂ ਨੇ ਚੰਡੀਗੜ੍ਹ ਤੇ ਪੰਜਾਬ ਬਾਰਡਰ ਤੇ ਚਾਰੇ ਪਾਸੇ ਜਿਹੜੀ ਆ ਉਹ ਪੁਲਿਸ ਹੀ ਪੁਲਿਸ ਤਾਇਨਾਤ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ ਐਸਐਸਪੀ ਚੰਡੀਗੜ੍ਹ ਨੇ, ਤਾਂ ਕੋਸ਼ਿਸ਼ ਕਰਦੇ ਹਾਂ ਕਿ ਗੱਲਬਾਤ ਹੋ ਸਕੇ। ਪਰ ਰੋਸ਼ਨਾ, ਤਸਵੀਰ ਦਿਖਾਓ, ਦੇਖੋ ਪੰਜਾਬ ਤੇ ਚੰਡੀਗੜ੍ਹ ਬਾਰਡਰ ਤੇ ਵੱਡੇ ਪੱਧਰ ਤੇ ਚੰਡੀਗੜ੍ਹ ਪੁਲਿਸ ਡਿਪਲੋਏ ਕੀਤੀ ਹੋਈ ਹੈ, ਤਾਇਨਾਤ ਕੀਤੀ ਹੋਈ ਹੈ। ਇਹ ਪੰਜਾਬ ਦੀ ਰਾਜਧਾਨੀ ਹੈ, ਤਾਂ ਪੰਜਾਬ ਦੀ ਰਾਜਧਾਨੀ ਤੇ ਆਉਣ ਤੋਂ ਪਹਿਲਾਂ ਤੁਹਾਨੂੰ ਸਖਤ ਸੁਰੱਖਿਆ ਪ੍ਰਬੰਧਾਂ ਚੋਂ ਗੁਜ਼ਰਨਾ ਪਊਗਾ। ਇੱਕ ਗੱਡੀ ਬੇਹੱਦ ਬਾਰੀਕੀ ਨਾਲ ਦੇਖ ਕੇ ਲੰਘੀ ਜਾ ਰਹੀ ਹੈ, ਸਿੰਗਲ ਹੈਂਡਲੀ। ਵੱਡਾ ਜਾਮ ਹੈ ਚੰਡੀਗੜ੍ਹ ਆਉਣ ਤੋਂ ਪਹਿਲਾਂ, ਇੱਕ ਵਾਰ ਜ਼ਰੂਰ ਸੋਚੋ, ਅੱਜ ਵੱਡਾ ਜਾਮ, ਕਈ ਕਿਲੋਮੀਟਰ ਲੰਬਾ ਜਾਮ ਜ਼ਰੂਰ ਕਿਹਾ ਜਾ ਸਕਦਾ। ਐਸਐਸਪੀ ਚੰਡੀਗੜ੍ਹ ਮੈਮ ਨੇ, ਤਾਂ ਐਸਐਸਪੀ ਚੰਡੀਗੜ੍ਹ ਮੈਮ ਖਾਸ ਤੌਰ ਤੇ ਮੋਨੀਟਰ ਕਰਨ ਦੇ ਲਈ ਪਹੁੰਚੇ ਸੀਗੇ। ਤਾਂ ਬਿਲਕੁਲ ਸਖਤ ਸੁਰੱਖਿਆ ਪ੍ਰਬੰਧ ਨੇ ਉਹ ਇਸ ਵੇਲੇ ਤਾਇਨਾਤ ਨੇ। ਤਾਂ ਇਹ ਬਾਰਡਰ ਹੈ, ਇਹ ਬਾਰਡਰ ਇਸ ਵੇਲੇ ਪੰਜਾਬ ਤੇ ਚੰਡੀਗੜ੍ਹ ਦਾ, ਜਿੱਥੇ ਵੱਡੇ ਪੱਧਰ ਤੇ ਪੁਲਿਸ ਤਾਇਨਾਤ ਕੀਤੀ ਹੋਈ ਹੈ। ਤਾਂ ਹੋਰ ਪੁਲਿਸ ਹੈ ਜਿਹੜੀ ਉਹ ਸੀਟੀਯੂ ਦੀ ਬੱਸ ਦੇ ਵਿੱਚ ਲਿਆਂਦੀ ਗਈ ਆ। ਤਾਂ ਹੁਣ ਬਹੁਤ ਬਰੀਕੀ ਦੇ ਨਾਲ ਆਹ ਦੇਖੋ ਰੋਸ਼ਨ, ਇੱਕ ਤਸਵੀਰ ਹੋਰ ਦਿਖਾਓ, ਇੱਧਰ ਆ ਜਾਓ, ਇੱਕ ਤਸਵੀਰ ਹੋਰ ਦਿਖਾਓ। ਦੇਖੋ ਬਾਊ ਜੀ, ਬਾਊ ਜੀ, ਚੈਕਿੰਗ ਕਿਹੜੇ ਪੈਰਾਮੀਟਰ ਫਿਕਸ ਕਰੇ ਨੇ ਚੈਕਿੰਗ ਦੇ ਲਈ, ਹਦਾਇਤਾਂ ਕੀ ਨੇ?
ਪੈਰਾਮੀਟਰ ਹਦਾਇਤਾਂ ਤਾਂ ਇਹ ਹੈ ਵੀ ਐਜੀਟੇਸ਼ਨ ਵਾਸਤੇ ਥੋੜਾ ਹੈ, ਅੰਦਰ ਅਲਾਉਡ ਨਹੀਂ ਹੈ।
ਹੂੰ ਹਾਂ, ਕੀ ਕਿਹੜੀ ਕਿਹੜੀ ਗੱਡੀ ਆ, ਕੀ ਦੇਖਦੇ ਹੋ, ਸਟੂਡੈਂਟ ਨੂੰ ਰੋਕ ਰਹੇ ਹੋ, ਕਾਰਡ ਚੈੱਕ ਕਰ?
ਸਟੂਡੈਂਟ ਨੇ ਅਲੱਗ-ਅਲੱਗ ਜਿਹੜੀ ਯੂਨੀ ਆਪਣੇ ਯੂਨੀਅਨਸ ਹੈ, ਯੂਨੀਅਨ ਦਾ ਕੋਈ ਹੈ।
ਹੂੰ
ਪੰਜਾਬ ਨੰਬਰ ਗੱਡੀਆਂ, ਚੰਡੀਗੜ੍ਹ ਨੰਬਰ ਗੱਡੀਆਂ, ਕਿਵੇਂ ਦਾ ਕੋਈ?
ਨਹੀਂ, ਕੋਈ ਇਸ ਤਰ੍ਹਾਂ ਦੀ ਨਹੀਂ, ਰੈਂਡਮ ਚੈਕਿੰਗ ਹੈ, ਸਾਰਿਆਂ ਦੀ ਬਰਾਬਰ ਚੈਕਿੰਗ ਹੈ
ਸਾਰੇ
ਹਾਂ,
ਜੀ।
ਜੀ। ਇੱਥੇ ਸਰ ਹਸਪੀਟਲ ਵੀ ਹੈ, ਕੋਈ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਊਗੀ?
ਅਗਰ ਕੋਈ ਯੂਨੀਅਨ ਦਾ ਬੰਦਾ,
ਕਿਉਂਕਿ ਦੋ ਹਸਪੀਟਲ ਨੇ, ਸਰਕਾਰੀ ਵੀ ਹੈ ਤੇ ਮੈਕਸ ਵੀ ਹੈ। ਇਹ ਐਮਰਜੈਂਸੀ ਰਸਤਾ ਵੀ ਹੈ ਪੀਜੀਆਈ ਨੂੰ ਜਾਂਦਾ, ਇਸ ਦੇ ਵਿੱਚ ਕੋਈ ਰੁਕਾਵਟ?
ਨਹੀਂ, ਟ੍ਰੈਫਿਕ ਚੱਲ ਰਿਹਾ, ਦੇਖ ਲਓ ਤੁਹਾਡੇ ਸਾਹਮਣੇ ਸਮੂਥਲੀ ਚੱਲ ਰਿਹਾ।
ਹੂੰ ਮਤਲਬ ਕੋਈ ਯੂਨੀਅਨ ਵਾਲਾ ਤਾਂ ਉਹਨੂੰ ਰੋਕ ਰਹੇ ਹੋ?
ਨਹੀਂ, ਕੋਈ ਆਊਗਾ ਤਾਂ ਦੇਖਾਂਗੇ, ਉਹਦੇ ਨਾਲ ਗੱਲਬਾਤ ਕਰਾਂਗੇ।
ਕਿ ਕਿਉਂ ਜਾ ਰਹੇ ਹੈ, ਕਿਆ ਗੱਲ ਹੈ, ਠੀਕ ਹੈ ਜੀ।
ਨਹੀਂ, ਪਰ ਜਾਮ ਤਾਂ ਇੰਸਪੈਕਟਰ ਸਾਹਿਬ ਬਹੁਤ ਲੰਬਾ, ਡੇਢ ਕਿਲੋਮੀਟਰ ਲੰਬਾ ਪਿੱਛੇ ਜਾਮ ਲੱਗ ਗਿਆ।
ਨਹੀਂ, ਚੈਕਿੰਗ ਤਾਂ ਹੋਊਗੀ ਦੇਖੋ।
ਹਾਂ,
ਹਾਂ, ਚੈਕਿੰਗ ਦੇ ਤਾਂ
ਐਂਬੂਲੈਂਸ ਵੀ ਇੱਥੋਂ ਨਿਕਲਦੀਆਂ ਨੇ, ਉਹਨਾਂ ਦਾ ਸਰ ਕੀ?
ਨਹੀਂ, ਕੋਈ ਐਂਬੂਲੈਂਸ ਫਸ ਜਾਏਗੀ, ਕੋਈ ਹੋਰ ਹੋ ਜਾਏਗਾ।
ਅਜੇ ਤੱਕ ਤਾਂ ਕੋਈ ਐਂਬੂਲੈਂਸ ਆਈ ਨਹੀਂ ਜੀ।
ਆ ਦੋ ਨਿਕਲ ਗਈਆਂ ਹੁਣੀ ਹੁਣੀ, ਤੁਸੀਂ ਹੁਣੀ ਆਏ ਹੋ ਸ਼ਾਇਦ।
ਆ
ਨਹੀਂ, ਕੋਈ ਸਬ ਰੂਟ ਪੈਰਾਮੀਟਰ ਫਿਕਸ ਕਰਤਾ ਕਿ ਅਗਰ ਕੋਈ ਐਂਬੂਲੈਂਸ ਆਉਂਦੀ ਹੈ ਤਾਂ ਅਸੀਂ ਸਾਈਡ ਨੂੰ ਕੱਢ ਦਈਏ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਿਲਕੁਲ। ਟ੍ਰੈਫਿਕ ਇਹ ਤਾਂ ਅਸੀਂ ਇੱਕ ਮਿੰਟ ਲਾਵਾਂਗੇ ਖਾਲੀ ਕਰਾਉਣ 'ਚ, ਜੇ ਐਂਬੂਲੈਂਸ ਆਊਗੀ ਦੇਖ ਲਿਓ, ਖੜੇ ਰਹੋ।
ਕਿਹੜਾ ਕਿੱਥੇ ਖਾਲੀ ਹੈ ਇੰਸਪੈਕਟਰ ਸਾਹਿਬ? ਡੇਢ ਕਿਲੋਮੀਟਰ ਲੰਬਾ ਜਾਮ ਹੈ ਜੀ। ਕਿਵੇਂ?
ਤਾਂ ਬਿਲਕੁਲ ਜਸਬੀਰ ਸਿੰਘ ਇੰਸਪੈਕਟਰ ਨੇ ਕਹਿ ਰਹੇ ਕਿ ਜੇ ਐਂਬੂਲੈਂਸ
ਤਾਂ ਬਿਲਕੁਲ ਕਹਿੰਦੇ ਕੋਈ ਦਿੱਕਤ ਨਹੀਂ ਹੈਗੀ। ਅਗਰ ਆਹ ਦੇਖੋ, ਤਾਂ ਬਿਲਕੁਲ ਜਾਮ ਪਿੱਛੇ ਬਹੁਤ ਲੰਬਾ, ਅਗਰ ਕਹਿੰਦੇ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਇੱਕ ਮਿੰਟ 'ਚ ਕਢਾ ਦਾਂਗੇ। ਤਾਂ ਵੱਡੇ ਪੱਧਰ ਤੇ ਜੇ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਪੰਜਾਬ ਚੰਡੀਗੜ੍ਹ ਬਾਰਡਰ ਤੇ ਪੁਲਿਸ ਤਾਇਨਾਤ ਕੀਤੀ ਹੋਈ ਹੈ। ਤਾਂ ਸਿੱਧੀਆਂ ਤਸਵੀਰਾਂ ਸੀਗੀਆਂ, ਐਸਐਸਪੀ ਚੰਡੀਗੜ੍ਹ ਪਹੁੰਚੇ ਸੀਗੇ, ਚਾਰੇ ਪਾਸੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਊਗੀ। ਕਹਿੰਦੇ ਦਸ ਤਰੀਕ ਦੇ ਪ੍ਰਦਰਸ਼ਨ ਦੇ ਚੱਲਦੇ ਇਹ ਸੁਰੱਖਿਆ ਵਧਾਈ ਹੋਈ ਹੈ, ਰੈਂਡਮਲੀ ਚੈਕਿੰਗ ਹੈ, ਪਰ ਜਾਮ ਜਿਹੜਾ ਉਹ ਵੱਡੇ ਪੱਧਰ ਤੇ ਇਸ ਵੇਲੇ ਇੱਥੇ। ਤਾਂ ਉਸ ਦੇ ਮੱਦੇਨਜ਼ਰ ਦੇਖਿਆ ਜਾਵੇ ਤਾਂ ਹਰ ਇੱਕ ਚੀਜ਼ ਨੂੰ ਜਿਹੜਾ ਉਹ ਮੋਨੀਟਰ ਕੀਤਾ ਜਾ ਰਿਹਾ। ਕਹਿੰਦੇ ਕੋਈ ਜਥੇਬੰਦੀਆਂ ਜਿਹੜੀਆਂ ਨੇ ਉਹ ਨਾ ਹੋਣ, ਜਿਸ ਦੇ ਚੱਲਦੇ ਹੋਏ ਇਸ ਤਰ੍ਹਾਂ ਦੀ ਚੈਕਿੰਗ ਹੈ। ਤਾਂ ਲਗਾਤਾਰ ਹਰ ਇੱਕ ਚੀਜ਼ ਨੂੰ ਬਾਰੀਕੀ ਦੇ ਨਾਲ ਦੇਖਿਆ ਜਾ ਰਿਹਾ। ਲਗਾਤਾਰ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿੰਨੀ ਬਾਰੀਕੀ ਦੇ ਨਾਲ ਇੱਕ ਇੱਕ ਗੱਡੀ ਇੱਥੋਂ ਜਿਹੜੀ ਆ ਉਹ ਬਾਹਰ ਕੱਢੀ ਜਾ ਰਹੀ ਹੈ, ਸਿੰਗਲ ਸਿੰਗਲ। ਇੱਥੋਂ ਕਰੀਬ ਇੱਕ ਤੋਂ ਡੇਢ ਕਿਲੋਮੀਟਰ ਲੰਬਾ ਜਾਮ ਹੈ ਪਿੱਛੇ। ਹਾਲਾਂਕਿ ਨਾਲ ਮੈਕਸ ਹਸਪੀਟਲ ਹੈ, ਛੇ ਫੇਜ਼ ਦਾ ਹਸਪੀਟਲ ਹੈ ਤੇ ਇਹੀ ਰਸਤਾ ਪੀਜੀਆਈ ਨੂੰ ਜਾਂਦਾ ਹੈ, ਤਾਂ ਦਿੱਕਤ ਜ਼ਰੂਰ ਹੋ ਸਕਦੀ ਆ। ਹਾਲਾਂਕਿ ਕਹਿੰਦੇ ਅਗਰ ਐਮਰਜੈਂਸੀ ਆਉਂਦੀ ਆ ਤਾਂ ਅਸੀਂ ਉਸ ਦੇ ਲਈ ਹਾਜ਼ਰ ਹਾਂ। ਤਾਂ ਫਿਰ ਵੀ ਜੇ ਇਸ ਵੇਲੇ ਦੀ ਸਥਿਤੀ ਇਹ ਹੈ ਕਿ ਦਸ ਤਰੀਕ ਦੀ ਕਾਲ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਵੱਲੋਂ ਮੁਸਤੈਦੀ ਵਧਾਈ ਹੋਈ ਹੈ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.